ਗੋਦ ਡੱਕ ਜੇ ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਫਕਰਾ? ਸੁਨਾਮ ਤੋਂ ਆਇਆ ਫਕਰਾ। ਚੱਲੀ ਬਾਬਾ ਓਏ।
ਹੋ ਦਰ ਤੇਰੇ ਤੇ ਚੱਲ ਕੇ ਆਵਾਂ ਪਾਏ ਫਕੀਰੀ ਵਾਲੇ,
ਉਹ ਦਰ ਤੇਰੇ ਤੇ ਚੱਲ ਕੇ ਆਵਾਂ ਪਾਏ ਫਕੀਰੀ ਬਾਣੇ।
ਉਹ ਪੀਰ ਕੋਟਲੇ ਵਾਲੇ ਸਾਈਆਂ ਸਭ ਦੇ ਦਿਲਾਂ ਦੀਆਂ ਜਾਣੇ,
ਉਹ ਪੀਰ ਕੋਟਲੇ ਵਾਲੇ ਸਾਈਆਂ ਸਭ ਦੇ ਦਿਲਾਂ ਦੀਆਂ ਜਾਣੇ।
ਉਹ ਪੀਰ ਨਿਗਾਹੇ ਵਾਲੇ ਬਾਬਾ ਸਭ ਦੇ ਦਿਲਾਂ ਦੀਆਂ ਜਾਣੇ।
ਉਹ ਪੀਰ ਮਲੇਰਾ ਵਾਲੇ ਸਾਈਆਂ ਸਭ ਦੇ ਦਿਲਾਂ ਦੀਆਂ ਜਾਣੇ।
ਉਹ ਦਰ ਤੇਰੇ ਤੇ ਆ ਗਏ ਆ ਜਾ ਪੀਰਾਂ ਵਿੱਚ ਮੈਨੂੰ,
ਜਿਹੜਾ ਛੇੜਾ ਮੈਂ ਤੇਰੇ ਗਾਣੇ ਦੇ ਮੈਨੂੰ, ਉਹ ਜਿਹੜਾ ਛੇੜਾ ਮੈਂ ਤੇਰੇ ਗਾਣੇ ਦੇ ਮੈਨੂੰ।
ਅੰਕਲ ਬੱਚਾ ਨਹੀਂ ਹੈਗਾ ਫਕਰਾ, ਜੇ ਸੰਤਾਂ ਦੀ ਹੋ ਜੇ ਕਿਰਪਾ ਗੋਦੇ ਡੱਕ ਜੇ ਫਕਰਾ। ਚੱਲੀ ਫਕਰਾ ਦਿਨ ਦੇਖੀਏ।
ਉਹ ਕਾਲੀ ਕਮਲੀ ਵਾਲੇ ਸਾਈਆਂ ਕਰਦਾ ਬੇਪਰਵਾਹੀਆਂ,
ਕਾਲੀ ਕਮਲੀ ਵਾਲੇ ਸਾਈਆਂ ਕਰਦਾ ਵੇ ਪਰਵਾਈਆਂ।
ਉਹ ਦੁਨੀਆਦਾਰੀ ਛੱਡ ਬਜ਼ੁਰਗਾਂ ਮੈਂ ਤੇਰੇ ਨਾਲ ਲਾਈਆਂ,
ਉਹ ਦੁਨੀਆਦਾਰੀ ਸੱਟ ਬਜ਼ੁਰਗਾਂ ਮੈਂ ਤੇਰੇ ਨਾਲ ਲਾਈਆਂ।
ਉਹ ਦੁਨੀਆਦਾਰੀ ਛੱਡ ਬਜ਼ੁਰਗਾਂ ਮੈਂ ਤੇਰੇ ਨਾਲ ਲਾਈਆਂ।
ਉਹ ਦੁਨੀਆਦਾਰੀ ਸੱਟ ਬਜ਼ੁਰਗਾਂ ਮੈਂ ਤੇਰੇ ਨਾਲ ਲਾਈਆਂ।
ਉਹ ਦਰ ਤੇਰੇ ਤੇ ਆ ਗਏ ਆ ਜਾ ਪੀਰਾਂ ਵਿੱਚ ਮੈਨੂੰ,
ਛੇੜਾ ਛੇੜਾ ਮੈਂ ਤੇਰੇ ਗਾਣੇ ਦੇ ਮੈਨੂੰ, ਛੇੜਾ ਛੇੜਾ ਮੈਂ ਤੇਰੇ।
ਅੰਕਲ ਸੁਨਾਮ ਤੋਂ ਆਇਆ ਫਕਰਾ, ਸੁਨਾਮ ਦੇ ਤਾਂ ਹੈ ਨਹੀਂ, ਪਸਿੰਦੇ ਕਿੱਥੇ ਦੇ ਹੋ ਹੈ ਬੱਕਰਾ?
ਅੜਕਵਾਸ ਲਹਿਰੇ ਕੋਲੇ ਅੜਕਵਾਸ ਹੈ ਜੀ।
ਅਰਕ ਵਸਦੇ ਹੋ ਬੱਕਰਾ। ਹੁਣ ਸੁਨਾਮ ਰਹਿਣ ਲੱਗੇ। ਸੁੰਗਲਾਂ ਵਾਲੇ ਪੀਰ ਨੂੰ ਕੌਣ ਮੰਨਦਾ ਤੀ?
ਭਾਈ ਵੀ ਕੋਟਲੇ ਵਾਲੀ ਦੀ ਗੱਦੀ ਤੋਂ ਹੋਇਆ ਬਾਬੇ ਤੋਂ ਹੀ, ਸਾਨੂੰ ਤਾਂ ਇੰਨਾ ਵੀ ਪਤਾ ਹੀ ਬਾਬੇ ਦਾ ਬਸ।
ਸੁਨਾਮ ਕਿੰਨਾ ਚਿਰ ਹੋ ਗਿਆ ਰਹਿੰਦੇ ਨੂੰ?
40 40 ਸਾਲ ਹੋ ਗਏ ਜੀ।
ਥਾਣੇ ਲਵੇ ਪੀਰ ਲਵੇ ਕੋਈ ਮੱਥਾ ਟੇਕਣ ਕੌਣ ਗਿਆ ਸੀ?
ਆਹੀ ਜਾਂਦੇ।
ਤੁਸੀਂ ਜਾਂਦੇ ਹੋ। ਚੱਲ ਬਾਬਾ ਓਏ।
ਉਹ ਆਪ ਨਹੀਂ ਜੇ ਆਉਣਾ, ਆਪ ਨਹੀਂ ਜੇ ਆਉਣਾ, ਭੇਜੀ ਪੈਰੋਂ ਵੀਰ ਨੂੰ, ਭੇਜੀ ਪੈਰੋਂ ਵੀਰ ਨੂੰ, ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ, ਉਹ ਦਾਨੀ ਯਾਦ ਕਰਦੀ
ਲਾਲਾਂ ਵਾਲੇ ਪੀਰ ਨੂੰ,
ਉਹ ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ। ਆਇਆ ਉਹ ਬੇਰੀਆਂ ਦੇ ਥੱਲੇ ਬਾਬਾ ਕੱਟੀ ਰਾਤ ਵੇ,
ਉਹ ਪੀਰ ਤੇ ਸੁੱਖਣਾ ਸੋਨੇ ਕੀ ਸੁੱਖੀ ਦੀ ਓਏ ਬੱਕਰਾ? ਬੱਚੇ ਦੀ ਸੁੱਖੀ ਦੀ। ਆਪ ਵਸ ਹੋ ਕੇ ਹਾਕ ਮਾਰੀ ਆ, ਜਾਂ ਕਹਿੰਦਾ ਹਾਕ ਮਾਰ ਓਏ ਬੱਕਰਾ ਜਾਂ ਸਪੂਰਨ ਗੁੱਕ ਭਰੂਗੀ। ਚੱਲੀ ਬਾਬਾ ਓਏ।
ਓਏ ਆਪਣੀ ਦੇ ਆਉਣਾ, ਆਪਣੀ ਦੇ ਆਉਣਾ, ਭੇਜੀ ਪੈਰੋਂ ਵੀਰ ਨੂੰ, ਭੇਜੀ ਪੈਰੋਂ ਵੀਰ ਨੂੰ, ਦਾਨੀ ਯਾਦ ਕਰਦੀ
ਲਾਲਾਂ ਵਾਲੇ ਪੀਰ ਨੂੰ,
ਉਹ ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ। ਆਇਆ ਪਤਾ ਨੀ ਤੇਰੀ ਬਾਬ ਲਾਵੇ ਤੰਗ ਕਰਦੀ, ਸੱਤ ਜਿੰਦਿਆਂ ਦੇ ਅੰਦਰ ਬੰਦ ਕਰਦੀ।
ਹੋਤਾ ਨੀ ਤੇਰੀ ਬਾਪ ਲਾਵੇ ਤੰਗ ਕਰਦੀ, ਸੱਤ ਜਿੰਦਿਆਂ ਦੇ ਅੰਦਰ ਬੰਦ ਕਰਦੀ।
ਸੱਤ ਜਿੰਦਿਆਂ ਦੇ ਅੰਦਰ ਓ ਯਾਰ ਜੰਗਲਾਂ ਮੈਂ, ਯਾਰ ਜੰਗਲਾਂ ਮੈਂ ਲੋਕੇ ਤੇ ਅਖੀਰ ਨੂੰ, ਮੈਂ ਲੋਕੇ ਤੇ ਅਖੀਰ ਨੂੰ।
ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ, ਓ ਦਾਨੀ ਯਾਦ ਕਰਦੀ ਹੋਸ਼ਾਂ ਵਾਲੇ ਪੀਰ ਨੂੰ,
ਦਾਨੀ ਯਾਦ ਕਰਦੀ।
ਸੁਲੱਖਣੀ ਦੀ ਕੁੱਖ ਭਰ ਜਾਂਦੀ ਹੈ ਮਾਤਾ, 11 ਦਿਨ ਨੰਗੇ ਪੈਰੀਂ ਜਾ ਕੇ ਮੱਥਾ ਟੇਕ ਲਈ, ਜਾਂ ਵੈਸ ਕੁੱਖ ਭਰੂਗੀ ਮਾਤਾ, ਵਸ ਕੁੱਖ ਭਰੂ, ਜਾਂ ਤੀਜਾ ਵਚਨ ਅਵਸ ਕੁੱਖ ਭਰੂਗੀ ਮਾਤਾ, ਸੁਲੱਖਣੀ ਦੀ ਗੋਦ ਭਰ ਜੂਗੀ ਮਾਤਾ। ਮਾਤਾ ਨੰਗੇ ਪੈਰੀਂ 11 ਦਿਨ ਸੇਵਾ ਕਰ ਲਿਓ ਜਾ ਕੇ, ਜਾਂ ਗੋਦ ਭਰ ਜੂਗੀ ਮਾਤਾ, ਜਾਂ ਗਿਣਵੇਂ ਦਿਨਾਂ ਚ ਪ੍ਰੈਗਨੈਂਸੀ ਹੋ ਜੂ। ਚਲੀ ਬਾਬਾ ਓਏ।
ਉਹ ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ।
ਓ ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ, ਓ ਦਾਨੀ ਯਾਦ ਕਰਦੀ ਲਾਲਾਂ ਵਾਲੇ ਪੀਰ ਨੂੰ।
ਢਿੱਲਾ ਕੌਣ ਰਹਿੰਦਾ ਫਕਰਾ? ਗੁੱਡੀ ਰਹਿੰਦੀ ਹੈ। ਚਲੀ ਫਕਰਾ।
ਉਹ ਪੀਰ ਕੋਟਲੇ ਵਾਲਿਆ ਸਾਈਆਂ ਤੂੰ ਮੇਰੇ ਦਿਲ ਦਾ ਜਾਨੀ।
ਕੋਟਲੇ ਵਾਲਾ ਸਾਈਆਂ ਤੂੰ ਮੇਰੇ ਦਿਲ ਦਾ ਜਾਨੀ,
ਉਹ ਪੀਰ ਮਲੇਰੇ ਵਾਲਿਆ ਸਾਈਆਂ ਤੂੰ ਮੇਰੇ ਦਿਲ ਦਾ ਜਾਨੀ।
ਓ ਪੀਰ ਮਲੇਰਾ ਵਾਲੇ ਸਾਈਆਂ ਤੂੰ ਮੇਰੇ ਦਿਲ ਦਾ ਜਾਨੀ।
ਉਹ ਵਿੱਚ ਕੋਟਲੇ ਰਹਿਣ ਵਾਲਿਆ।
ਕਾਲਾ ਕਿਹਦਾ ਨਾਂ ਆ? 5 ਗ੍ਰਾਮ ਖੂਨ ਕਿਹਦਾ ਰਹਿ ਗਿਆ ਹੈ ਫਕਰਾ? ਗੁੱਡੀ ਬਿਮਾਰ ਰਹਿੰਦੀ ਆ, ਜੇ ਕਿਰਪਾ ਹੋ ਜੇ ਠੀਕ ਹੋ ਜੇ ਫਕਰਾ। ਚਲੀ ਬਾਬਾ ਓਏ।
ਉਹ ਛੇੜਾ ਛੇੜਾ ਮੈਂ ਤੇਰੇ ਕਾਲੇ ਦੇ ਇਲਮ ਨੂੰ।
ਛੇੜਾ ਛੇੜਾ ਮੈਂ ਤੇਰੇ ਕਾਲੇ ਜੇ ਇਲਮ ਨੂੰ, ਛੇੜਾ ਛੇੜਾ ਮੈਂ ਤੇਰੇ ਕਾਲੇ ਜੇ ਇਲਮ ਨੂੰ।
ਹੱਕ ਲੈ ਲਾ।
ਅਕਲਾ ਭੂਤ ਪ੍ਰੇਤ ਹੈ ਨਹੀਂ ਕੰਨੇ ਨੂੰ ਫਕਰਾ, ਅੰਦਰ ਇਹਦੇ ਪ੍ਰੋਬਲਮ ਆ ਗਈ ਫਕਰਾ, ਡਾਕਟਰ ਨੂੰ ਇੱਥੇ ਪ੍ਰੋਬਲਮ ਆ ਗਈ ਗੁੱਡੀ ਦੇ, ਇਹ ਡਾਕਟਰ ਨੂੰ ਦਿਖਾਣਾ ਪਊਗਾ ਫਕਰਾ। ਸੰਤਾਂ ਦੀ ਹੋ ਜੂਗੀ ਕਿਰਪਾ, ਦਵਾਈ ਲੱਗ ਜੂਗੀ ਉਹ ਫਕਰਾ ਗੁੱਡੀ ਨੂੰ। ਕੋਈ ਭੂਤ ਨਹੀਂ, ਕੋਈ ਪ੍ਰੇਤ ਨਹੀਂ, ਟੱਲੀ ਮੰਗੋ ਸੈੱਟ ਹੋ ਜੂਗੀ ਉਹ ਫਕਰਾ। 1 2 3 4 5 6 ਜਾਂ ਕਿਰਪਾ ਹੀ ਹੋ ਜੂਗੀ ਉਹ ਫਕਰਾ।
ਉਹ ਜੁਗ ਜੁਗ ਜੀਵੇ ਸ਼ਹਿਰ ਕੋਟਲਾ ਜਿੱਥੇ ਪੀਰ ਦਾ ਡੇਰਾ।
ਜੁਗ ਜੁਗ ਜੀਵੇ ਸ਼ਹਿਰ ਕੋਟਲਾ ਜਿੱਥੇ ਪੀਰ ਦਾ ਡੇਰਾ।
ਉਹ ਪੀਰ ਕੋਟਲੇ ਵਾਲਿਆ ਸਾਈਆਂ ਮੈਂ ਤੇਰਾ, ਮੈਂ ਤੇਰਾ।
ਓ ਪੀਰ ਕੋਟਲੇ ਵਾਲੇ ਸਾਈਆਂ ਮੈਂ ਤੇਰਾ, ਮੈਂ ਤੇਰਾ।
ਉਹ ਪੀਰ ਮਲੇਰਾ ਵਾਲਿਆ ਸਾਈਆਂ ਮੈਂ ਤੇਰਾ, ਮੈਂ ਤੇਰਾ।
ਓ ਪੀਰ ਮਲੇਰਾ ਵਾਲੇ ਸਾਈਆਂ ਮੈਂ ਤੇਰਾ, ਮੈਂ ਤੇਰਾ।